ਇਹ ਤੁਹਾਨੂੰ ਫਿਰ ਤੂੰ ਮੇਰਾ ਚੱਕ ਕੇ ਨਾਂ ਲਈ ਭਾਨਾ ਇਹ ਆ ਭਾਨਾ ਜਾਵਾ। ਜੇ ਮੈਂ ਤੈਨੂੰ ਗੱਲ ਦੱਸਾਂ, ਪਰਚੇ ਚਾਹੇ ਦਸ ਕਰਾ ਦੇਣਾ, ਮੈਂ ਦਸ ਪਰਚੇ ਡਰਾਂ ਜਿੱਥੇ ਮੇਰੀ ਲੋਕਾਂ ਦੀ ਪਬਲਿਕ ਦੀ ਗੱਲ ਹੈ, ਜਿਹੜੀ ਮੈਨੂੰ ਗੱਲ ਦਾ ਪਤਾ ਨਹੀਂ, ਜਿੱਥੇ ਮੈਂ ਸੱਚਾ ਸੱਚਾ ਤੇ ਮੈਂ ਝੂਠਾ ਝੂਠਾ, ਜਦੋਂ ਮੈਨੂੰ ਗੱਲ ਦਾ ਹੀ ਨਹੀਂ ਪਤਾ
ਹਾਂ, ਮਤਲਬ ਤੁਹਾਡਾ ਕਹਿਣ ਦਾ ਤੁਹਾਡਾ ਇਸ ਗਾਣੇ ਨਾਲ ਕੋਈ ਲੈਣਾ ਦੇਣਾ ਨਹੀਂ।
ਯਾਰ। ਮੈਨੂੰ ਬਾਪੂ ਦਾ ਫੋਨ ਆਇਆ ਜਿੱਦਾਂ ਵੀ ਐਂ ਕਰਕੇ ਬੇਬੇ ਦਾ ਫੋਨ ਆਇਆ, ਸਾਡੀ ਤਾਂ ਰੋਜ਼ ਗੱਲ ਹੁੰਦੀ ਹੈ ਕੀ ਬਾਪੂ ਨੂੰ ਪੁੱਛ ਲੈ ਵੀ ਜਾ ਕੇ ਭਾਨੇ ਦਾ ਕੀ ਦੋਸ਼ ਆ, ਪੁੱਛ ਲੈ ਜਾ ਕੇ ਫਿਰ ਤੂੰ ਜੋ ਮਰਜ਼ੀ ਕਰਾ ਦੇ।
ਟਾਈਗਰ ਤੋਂ ਮੈਂ ਤੁਹਾਨੂੰ ਹੋਰ ਕਹਿਣਾ, ਇੱਕ ਬੜੀ ਵੱਡੀ ਗੱਲ ਕਹਿ ਦਿੰਦਾ, ਬਾਪੂ ਬਹੁਤ ਭੋਲਾ ਬੰਦਾ, ਬਚਾ ਲਓ ਤੁਸੀਂ ਟਾਈਗਰ ਨੂੰ, ਜਾਣਦੇ ਹੀ ਨਹੀਂ ਕੀ ਚੀਜ਼ ਹੈ ਇਹ।
ਮੈਂ ਤਾਂ
ਟਾਈਗਰ ਹਲਵਾਰਾ ਦੇ ਨਵੇਂ ਗੀਤ ਦਾ ਲਾਸਟ ਵਿਸ਼ ਨੂੰ ਲੈ ਕੇ ਵਿਵਾਦ ਵਧਦਾ ਜਾ ਰਿਹਾ ਹੈ। ਪ੍ਰਿੰਕਲ ਲੁਧਿਆਣਾ ਨੇ ਬੀਤੇ ਦਿਨੀ ਦਾਅਵਾ ਕੀਤਾ ਸੀ ਕਿ ਟਾਈਗਰ ਹਲਵਾਰਾ ਚਾਰ ਸਾਲ ਲਈ ਉਸ ਨਾਲ ਬੌਂਡ ਹੈ ਅਤੇ ਉਸ ਨੇ ਕਾਨੂੰਨਾਂ ਤੋਂ ਉਲਟ ਜਾ ਕੇ ਇਹ ਗੀਤ ਰਿਲੀਜ਼ ਕੀਤਾ ਹੈ, ਜਿਸ 'ਚ ਉਸ ਨੇ ਭਾਨਾ ਸਿੱਧੂ ਦਾ ਜ਼ਿਕਰ ਵੀ ਕੀਤਾ ਸੀ। ਹੁਣ ਇਸ ਵਿਵਾਦ 'ਚ ਭਾਨਾ ਸਿੱਧੂ ਦੀ ਐਂਟਰੀ ਵੀ ਹੋ ਗਈ ਹੈ, ਜਿਸ ਨੇ ਪ੍ਰਿੰਕਲ ਲੁਧਿਆਣਾ ਨੂੰ ਉਸ ਨੂੰ ਬਦਨਾਮ ਨਾ ਕਰਨ ਦੀ ਚੇਤਾਵਨੀ ਦਿੱਤੀ ਹੈ। ਭਾਨਾ ਸਿੱਧੂ ਨੇ ਸਾਫ਼ ਕੀਤਾ ਹੈ ਕਿ ਉਸ ਨੂੰ ਮੂਸੇਵਾਲਾ ਦੇ ਪਿਤਾ ਦਾ ਫੋਨ ਆਇਆ ਸੀ ਅਤੇ ਉਹਨਾਂ ਦੇ ਕਹਿਣ ਤੇ ਹੀ ਉਸ ਨੇ ਦਾ ਲਾਸਟ ਵਿਸ਼ ਗੀਤ 'ਚ ਕੰਮ ਕੀਤਾ, ਜਦਕਿ ਉਹ ਨਿੱਜੀ ਤੌਰ ਤੇ ਪਹਿਲਾਂ ਕਦੇ ਵੀ ਟਾਈਗਰ ਹਲਵਾਰਾ ਨੂੰ ਨਹੀਂ ਮਿਲਿਆ। ਭਾਨਾ ਸਿੱਧੂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਪ੍ਰਿੰਕਲ ਲੁਧਿਆਣਾ ਉਸ ਤੇ ਪਰਚਾ ਦਰਜ ਕਰਵਾਉਣਾ ਚਾਹੁੰਦਾ ਹੈ ਤਾਂ ਉਹ ਕਿਸੇ ਵੀ ਪਰਚੇ ਤੋਂ ਨਹੀਂ ਡਰਦਾ।
ਹੈਲੋ,
ਉਹ ਕਿਵੇਂ ਆ
ਵਧੀਆ।
ਭਾਨਾ ਬੋਲਦਾ ਤੂੰ ਮੇਰਾ ਉਹੀ ਨਾਂ ਲਈ ਜਾਂਦਾ ਤੂੰ ਉਹਦਾ ਵੀ ਭਾਨਾ ਬਦਮਾਸ਼, ਇਹ ਬਦਮਾਸ਼, ਜੋ ਬਦਮਾਸ਼ ਬਦਮਾਸ਼ ਨੂੰ ਯਾਰ ਮੈਂ ਕੀ ਕਰਤਾ ਉਹਦੇ ਗੀਤ ਦੱਸ ਮੈਨੂੰ।
ਨਹੀਂ ਵੀਰੇ, ਤੁਹਾਨੂੰ ਪਤਾ ਵੀ ਬੰਦਾ ਬੌਂਡ ਹੈ, ਤੁਸੀਂ ਉਹਦਾ
ਮੈਨੂੰ ਪਤਾ, ਮੈਨੂੰ ਕੀ ਪਤਾ, ਮੈਨੂੰ ਬਾਪੂ ਦਾ ਫੋਨ ਆਇਆ ਜਾਂ ਪੁੱਛ ਜਾ ਕੇ ਬਾਪੂ ਨੂੰ। ਮੈਂ ਬਾਪੂ ਤੋਂ ਬਾਹਰਾਂ ਤੋਂ ਕੋਈ ਨਾ ਸਿੱਧੂ ਦਾ ਨਾਲ, ਸਿੱਧੂ ਦਾ ਤੈਨੂੰ ਕੀ ਪਤਾ ਸਿੱਧੂ ਨਾਲ ਕੀ ਦੇਖੇ ਨੇ ਹੁਣ ਵੀ ਮੇਰੇ ਪਰਿਵਾਰ ਨਾਲ ਉਹਨਾਂ ਨਾਲ ਤੈਨੂੰ ਇਸ ਚੀਜ਼ ਦਾ ਪਤਾ ਵੀ ਕੀ ਦੇਖੇ ਨੇ ਮੇਰੇ ਪਰਿਵਾਰ ਨਾਲ, ਜਾਂ ਪੁੱਛ ਜਾ ਕੇ ਬਾਪੂ ਨੂੰ।
ਨਹੀਂ ਫਿਰ ਆਪਾਂ ਬਾਈ ਉਹਨੂੰ ਪੁੱਛਣਾ ਤਾਂ ਸੀਗਾ ਨਾ ਇੱਕ ਵਾਰੀ।
ਤੈਨੂੰ ਮੈਨੂੰ ਮੈਂ ਤਾਂ ਉਹ ਮੁੰਡੇ ਨੂੰ ਪਹਿਲਾਂ ਜਾਣਦਾ, ਮੈਂ ਤਾਂ ਉਹ ਮੁੰਡੇ ਨੂੰ ਜਾਣਦਾ ਤੱਕ ਨਹੀਂ। ਬਾਪੂ ਕਹਿੰਦਾ ਵੀਡੀਓ ਬਣਾਓ, ਆ ਕੀਤਾ ਦੀ ਗੱਲ ਸ਼ੁਰੂ ਕਰ। ਮੈਂ ਜਾਣਦਾ ਤੱਕ ਨਹੀਂ ਉਹਨੂੰ ਕੀ ਗੱਲ ਆ ਕੀ ਬਾਤ ਆ, ਮੈਨੂੰ ਕੀ ਮੈਨੂੰ ਕੀ ਪਤਾ ਵੀ ਤੇਰਾ ਬੌਂਡ ਆ ਜਾਂ ਨਹੀਂ ਬੌਂਡ ਆ, ਮੈਨੂੰ ਤਾਂ ਇਸ ਗੱਲ ਦਾ ਨਹੀਂ ਪਤਾ ਹੈਗਾ
ਪਰ ਵੀਰੇ ਤੁਸੀਂ ਮੈਨੂੰ ਇੱਕ ਵਾਰੀ ਫੋਨ ਕਰਕੇ ਕਹਿ ਦਿੰਦੇ ਨਾ ਵੀ ਪ੍ਰਿੰਕਲ ਆਪਾਂ
ਵੀਰੇ ਯਾਰ। ਮੈਨੂੰ ਮੈਂ ਜੇ ਮੈਨੂੰ ਗੱਲ ਦਾ ਤਾਂ ਹੀ ਪਤਾ ਲੱਗੂਗਾ ਜੇ ਗੱਲ ਦਾ ਪਤਾ ਹੋਵੇ ਇੱਕ ਵਾਰੀ ਤਾਂ ਹੀ ਫੋਨ ਕਰਦਾ। ਜੇ ਤੇਰਾ ਮੈਨੂੰ ਗੱਲ ਦਾ ਪਤਾ ਹੋਵੇ ਤਾਂ ਹੀ ਫੋਨ ਕਰਦਾ, ਮੈਨੂੰ ਗੱਲ ਦਾ ਹੀ ਨਹੀਂ ਪਤਾ। ਹੁਣ ਤੈਨੂੰ ਕੀ ਪਤਾ, ਮੇਰੇ ਬਾਰੇ ਕੁਝ ਪਤਾ ਹੀ ਨਹੀਂ ਮੇਰੇ, ਤੈਨੂੰ ਕੀ ਪਤਾ ਮੇਰੇ ਘਰੇ ਬੰਦਾ ਕੌਣ ਬੈਠਾ, ਤੈਨੂੰ ਇਸ ਗੱਲ ਦਾ ਪਤਾ? ਜੇ ਤੇਰਾ ਕੋਈ ਤੇਰਾ ਕੋਈ ਦੁਸ਼ਮਣ ਬੈਠਾ ਹੋਊ ਤਾਂ ਤੈਨੂੰ ਪਤਾ ਹੋਊਗਾ, ਹੁਣ ਨਹੀਂ ਪਤਾ ਲੱਗਦਾ ਮੈਨੂੰ ਕੀ ਪਤਾ ਲੱਗਦਾ ਕੌਣ ਬੈਠਾ ਘਰੇ।
ਨਹੀਂ, ਤੁਹਾਨੂੰ ਇਹਨੇ ਇਹ ਵੀ ਨਹੀਂ ਦੱਸਿਆ ਕਿ ਮੈਂ ਪਹਿਲੇ
ਮੈਨੂੰ ਜੇ ਕਹਿੰਦਾ ਮੈਨੂੰ ਗੱਲ ਦਾ ਪਤਾ ਤਾਂ ਕਿਤੇ ਤੇਰੀ ਗੱਲ ਦਾ ਪਤਾ ਹੋਊ ਤਾਂ ਹੀ ਹੈ ਵੀ ਪਤਾ ਵੀ ਕੋਈ ਗੱਲ ਹੋਈ ਆ, ਮੈਨੂੰ ਕੀ ਪਤਾ ਹੁਣ ਤੇਰੀ ਕੀ ਗੱਲਬਾਤ ਆ। ਉਹ ਤਾਂ ਬਾਪੂ ਨਾਲ ਗੱਲ ਕਰ ਸਿੱਧੀ ਜੇ ਕਰਨੀ ਹੈ। ਵੀ ਇੱਥੋਂ ਵੀ ਕੀ ਭਾਨਾ ਵੀ
ਨਹੀਂ, ਬਾਪੂ ਨਾਲ ਤਾਂ ਗੱਲ ਹੋਈ ਮੇਰੀ, ਬਾਪੂ ਜੀ ਤਾਂ ਕਹਿੰਦੇ ਆ ਵੀ ਯਾਰ ਮੈਨੂੰ ਪਤਾ ਹੀ ਨਹੀਂ ਬੰਦੇ ਦੇ ਮਨ 'ਚ ਕੀ ਹੈ, ਕਹਿੰਦੇ ਨੇ ਕੋਈ ਗੱਲ ਹੀ ਨਹੀਂ ਦੱਸੀ।
ਫਿਰ ਪਤਾ ਫਿਰ ਹੁਣ ਮੈਨੂੰ ਕੀ ਪਤਾ ਫਿਰ ਤੂੰ ਮੇਰਾ ਕਿਉਂ ਨਹੀਂ ਨਹੀਂ ਤੈਂ ਮੇਰੇ ਨਾਲ ਗੱਲ ਕੀਤੀ ਹੈ, ਤੈਂ ਮੇਰੇ ਨਾਲ ਗੱਲ ਕੀਤੀ ਹੈ, ਤੂੰ ਮੇਰੇ ਨਾਲ ਘਰੇ ਗੱਲ ਕਰ। ਮੈਂ ਬੁੱਧਵਾਰ ਨੂੰ ਮੇਰਾ ਖਾਤਾ ਦਾ ਕਿੰਨਾ ਹੁੰਦਾ, ਜਦੋਂ ਮਰਜ਼ੀ ਆਇਆ, ਮੈਂ ਫੋਨ ਨਹੀਂ ਮੇਰਾ ਘਰੇ ਆ ਜਾਂਦਾ, ਮੇਰੇ ਹੁਣ ਆ ਜਾਂਦਾ।
ਇਹ ਤੁਹਾਨੂੰ ਫਿਰ ਤੂੰ ਮੇਰਾ ਚੱਕ ਕੇ ਨਾਂ ਲਈ ਆ ਭਾਨਾ ਇਹ ਆ ਭਾਨਾ ਜਾਵਾ। ਜੇ ਮੈਂ ਤੈਨੂੰ ਗੱਲ ਦੱਸਾਂ, ਪਰਚੇ ਚਾਹੇ ਦਸ ਕਰਾ ਦੇਣਾ, ਮੈਂ ਦਸ ਪਰਚੇ ਡਰਾਂ ਜਿੱਥੇ ਮੇਰੀ ਲੋਕਾਂ ਦੀ ਪਬਲਿਕ ਦੀ ਗੱਲ ਹੈ, ਜਿਹੜੀ ਮੈਨੂੰ ਗੱਲ ਦਾ ਪਤਾ ਨਹੀਂ ਜਿੱਥੇ ਮੈਂ ਸੱਚਾ ਸੱਚਾ ਤੇ ਮੈਂ ਝੂਠਾ ਝੂਠਾ, ਤੇ ਮੈਨੂੰ ਗੱਲ ਦਾ ਨਹੀਂ ਪਤਾ ਹੈ।
ਹਾਂ, ਮਤਲਬ ਤੁਹਾਡਾ ਕਹਿਣ ਦਾ ਤੁਹਾਡਾ ਇਸ ਗਾਣੇ ਨਾਲ ਕੋਈ ਲੈਣਾ ਦੇਣਾ ਨਹੀਂ।
ਮੈਨੂੰ ਬਾਪੂ ਦਾ ਫੋਨ ਆਇਆ ਜਿੱਦਾਂ ਵੀ ਐਂ ਕਰਕੇ ਬੇਬੇ ਦਾ ਫੋਨ ਆਇਆ, ਸਾਡੇ ਤਾਂ ਰੋਜ਼ ਗੱਲ ਹੁੰਦੀ ਹੈ ਕੀ ਬਾਪੂ ਨੂੰ ਪੁੱਛਣਾ ਵੀ ਜਾ ਕੇ ਭਾਨੇ ਦਾ ਕੀ ਦੋਸ਼ ਆ, ਪੁੱਛਣਾ ਜਾ ਕੇ ਫਿਰ ਤੂੰ ਜੋ ਮਰਜ਼ੀ ਕਰਾ ਦੇ।
ਚਲੋ ਮੈਂ ਇੱਕ ਵਾਰੀ ਜਾ ਕੇ ਆਉਣਾ ਉਹਨਾਂ ਕੋਲ ਘਰੇ।
ਇਹ ਇਹ ਥੋੜ੍ਹਾ ਕੋਈ ਗੱਲ ਆ। ਇੱਕ ਦੂਜੀ ਤਰ੍ਹਾਂ ਮੈਂ ਗੱਲ ਹੋਰ ਦੱਸ ਦਿੰਦਾ, ਇੱਕ ਦਿਨ ਮੈਂ ਸਿਆਣੀ ਗੱਲ ਦੱਸ ਦਿੰਦਾ, ਠੀਕ ਹੈ ਨਾ।
ਹੂੰ ਹੂੰ
ਗੱਲ ਗੱਲ ਇਹ ਆ ਮੇਰਾ ਵੀਰ ਮੇਰਾ, ਜੇ ਕਿਸੇ ਦੀ ਰੋਟੀ ਪੱਕਦੀ ਆ, ਮੈਨੂੰ ਮੈਂ ਤਾਂ ਉਹਨੂੰ ਜਾਣਦਾ ਵੀ ਨਹੀਂ, ਮੈਂ ਇਨਸਾਨੀਅਤ ਤੌਰ ਤੇ ਮੈਂ ਗੱਲ ਕਰਦਾ, ਮੈਨੂੰ ਨਹੀਂ ਗੱਲ ਦਾ ਪਤਾ ਕੀ ਹੈ। ਜੇ ਕਿਸੇ ਰੋਟੀ ਬਣਦੀ ਆ, ਕਿਸੇ ਰੋਟੀ ਬਣਦੀ ਤਾਂ ਬਣ ਲੈਣ ਦੇ, ਉਹਦਾ ਨਾਂ ਬਣਿਆ ਜਵਾਕ ਕੋਈ ਚੱਲਦਾ ਚੱਲ ਲੈਣ ਦੇ, ਮਤਲਬ ਇਹ ਵੀ ਗੱਲ ਦੱਸ ਦਿੰਦਾ ਸਾਫ਼ ਜੀ ਗੱਲ।
ਠੀਕ ਹੈ। ਚਲੋ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਨਾ, ਮੈਂ ਪੂਰੇ ਸੁਣੋ ਮੇਰੀ ਗੱਲ, ਪੂਰੇ ਜਿੱਥੇ ਖੜ ਕੇ ਕਹੋਗੇ ਮੈਂ ਕਾਗਜ਼ ਵੀ ਪਾੜ ਦਾਂਗਾ।
ਹਾਂ
ਆਪਾਂ ਯਾਰ ਪੰਜਾਬੀ ਬੰਦੇ, ਆਪਣਾ ਦਿਲ ਬੜਾ ਵੱਡਾ, ਪਰ ਭਾਜੀ ਇੱਕ ਵਾਰੀ ਇੱਕ ਸੁਣੋ ਤਾਂ ਸਹੀ, ਬੇਨਤੀ ਤਾਂ ਸੁਣੋ।
ਮੈਂ ਤੈਨੂੰ ਉਹੀ ਗੱਲ ਕਹਿਣਾ ਕਿ
ਇਸ ਬੰਦੇ ਨੂੰ ਇੱਕ ਵਾਰੀ ਇੰਨਾ ਪੁੱਛਿਓ ਕਿ ਪ੍ਰਿੰਕਲ ਨੇ ਤੇਰੇ ਲਈ ਕੀ ਕੁਛ ਨਹੀਂ ਕੀਤਾ।
ਹਾਂ
ਜੇ ਇਹ ਮੈਨੂੰ ਇੰਨਾ ਹੀ ਕਹਿ ਦਿੰਦਾ ਵੀਰੇ ਮੈਂ,
ਇਹਨੇ ਜ਼ਰੂਰ ਆ ਵੀ ਪੁੱਛ ਲੈਣਾ ਚਾਹੀਦਾ ਤੁਹਾਨੂੰ, ਜੇ ਤੇਰੇ ਨਾਲ ਐ ਗੱਲ ਹੋਵੇ ਤੈਨੂੰ ਪੁੱਛਣਾ ਚਾਹੀਦਾ, ਇਹ ਗੱਲ ਮੈਂ ਕਹਿਣਾ ਮੈਂ ਤਾਂ ਵੀ ਪੁੱਛਣਾ।
ਤੁਸੀਂ ਇੱਕ ਵਾਰੀ ਇਹਨੂੰ ਪੁੱਛੋ ਤਾਂ ਸਹੀ ਵੀ ਪ੍ਰਿੰਕਲ ਨੇ ਤੇਰੇ ਲਈ ਕੀ ਨਹੀਂ ਕੀਤਾ, ਇਹਨੂੰ ਇੱਕ ਵਾਰੀ ਪੁੱਛ ਤਾਂ ਲਓ।
ਮੇਰੀ ਯਾਰ ਅੱਗੇ ਮੇਰੀ ਗੱਲ ਸੁਣ, ਮੈਨੂੰ ਮੇਰੀ ਗੱਲ ਸੁਣ, ਸਾਫ਼ ਜੀ ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਮੈਂ ਜਾ ਜਾ ਕੇ ਬਾਪੂ ਨੂੰ ਪੁੱਛ ਲਾ ਵੀ ਤੋਂ ਪਹਿਲਾਂ ਮੈਨੂੰ ਜਾਣਦਾ ਸੀ, ਜਦੋਂ ਮੈਂ ਸ਼ੂਟਿੰਗ ਤੋਂ ਪਹਿਲਾਂ ਮੈਂ ਜਾਣਦਾ ਸੀ ਮੁੰਡਾ, ਜਾ ਕੇ ਪੁੱਛ ਲਿਆ।
ਹੂੰ
ਯਾਰ ਅਸੀਂ ਤਾਂ ਹੁਣ ਦੋ ਪ੍ਰੋਜੈਕਟ ਹੋਰ ਜਿਹੜੇ ਨੇ ਗਿੱਲ ਰਾਓ ਤੇ ਨਾ ਕਰੀਏ ਨਾ ਘਰ ਦੇ ਹੋਰ ਜਿਹੜੀਆਂ ਸਾਫ਼ ਲਈ ਗਿੱਲ ਰਾਓ ਤੇ ਗੀਤ ਲਿਖਿਆ ਪਰਸੋਂ ਉਹ ਸ਼ੂਟ ਕਰਨਾ ਸੀ, ਠੀਕ ਹੈ ਨਾ ਗੱਲ।
ਨਹੀਂ ਕਰੋ ਯਾਰ, ਅੱਗੇ ਵਧੋ, ਅਸੀਂ ਕਿਹੜਾ ਤੁਹਾਡੇ ਤੋਂ ਬਾਹਰ ਆ।
ਹਾਂ ਤੂੰ ਫਿਰ ਫਿਰ ਯਾਰ ਮੇਰਾ ਨਾਂ ਮੇਰੀ ਗੱਲ ਸੁਣ, ਤੂੰ ਮੇਰੀ ਗੱਲ
ਗੱਲ ਨਹੀਂ ਸਮਝੇ। ਜੇ ਤੁਸੀਂ ਵਧੀਆ ਕੰਮ ਕਰੋਗੇ ਅਸੀਂ ਵੀ ਤੁਹਾਡੀ ਵੀਡੀਓ ਸ਼ੇਅਰ ਕਰਾਂਗੇ। ਹੁਣ ਗੱਲ ਸਮਝ ਹੀ ਨਹੀਂ ਆਉਂਦੀ, ਇਹ ਬੰਦਾ ਫੋਨ ਹੀ ਨਹੀਂ ਚੱਕਦਾ, ਬਾਪੂ ਕਹਿੰਦਾ ਮੈਨੂੰ ਪਤਾ ਹੀ ਨਹੀਂ।
ਨਹੀਂ ਵੀਡੀਓ ਸ਼ੇਅਰ ਕਰ, ਤੂੰ ਇੱਕ ਗੱਲ ਇਹ ਜ਼ਰੂਰ ਪੁੱਛ ਲੈ ਬਾਪੂ ਤੋਂ, ਬਾਪੂ ਠੀਕ ਹੈ ਵੀ ਰਿਕਾਰਡਿੰਗ ਰਿਕਾਰਡਿੰਗ ਜਾਂ ਪਾਉਣ ਲੱਗਦੀ ਆ, ਪੁੱਛਣਾ ਜਾ ਕੇ ਵੀ ਭਾਨੇ ਨੂੰ ਪਹਿਲਾਂ ਇਸ ਤੋਂ ਪਹਿਲਾਂ ਗੱਲ ਜਾਣਦਾ ਸੀਗਾ ਵੀ ਭਾਨਾ ਉਹਨੂੰ ਜਾਣਦਾ ਸੀਗਾ ਵੀ ਉਹਨੂੰ ਟਾਈਗਰ ਹਲਵਾਰੇ ਨੂੰ ਜਦੋਂ ਆਪਾਂ ਗੀਤ ਆਪਾਂ ਗੀਤ ਕੀਤਾ ਪਹਿਚਾਣਦਾ ਸੀਗਾ।
ਹੂੰ
ਮੈਂ ਤਾਂ ਜਦੋਂ ਰਾਤ ਨੂੰ ਫੋਨ ਮਾਰਨਗੇ ਬਾਰਾਂ ਵਜੇ, ਮੈਂ ਤਾਂ ਬਾਰਾਂ ਵਜੇ ਵੀ ਜਾਊਂਗਾ, ਬਾਪੂ ਫੋਨ ਮਾਰੂ, ਠੀਕ ਹੈ ਨਾ ਗੱਲ।
ਨਹੀਂ ਉਹ ਤਾਂ ਸਾਨੂੰ ਮਾਰਨਗੇ, ਅਸੀਂ ਵੀ ਜਾਵਾਂਗੇ ਪੂਰਾ।
ਹਾਂ ਹਰ ਇੱਕ ਨੂੰ ਜਿਹਨੂੰ ਹੁੰਦੀ ਆ ਗੱਲ ਉਹ ਮਾਰਦਾ ਹੁੰਦਾ।
ਮੈਂ ਉਹਨਾਂ ਨੂੰ ਸਵੇਰੇ ਵੀ ਕਿਹਾ, ਮੈਂ ਕਿਹਾ ਤੁਹਾਡੇ ਤੁਹਾਡਾ ਇੱਕ ਪੁੱਤ ਨਹੀਂ, ਸਾਰਾ ਪੰਜਾਬ ਹੀ ਤੁਹਾਡਾ ਪੁੱਤ ਹੈ।
ਜੇ ਤੇਰੇ ਨਾਲ ਇੰਨਾ ਹਾਜ਼ਮਾ ਹੁੰਦਾ ਤੂੰ ਟਾਈਗਰ ਬਾਪੂ ਨੂੰ ਟਾਰਗੇਟ ਨਾ ਕਰਦਾ ਜੇ ਤੇਰੇ 'ਚ ਇੰਨਾ ਹਾਜ਼ਮਾ ਹੁੰਦਾ, ਠੀਕ ਆ। ਐਡੇ ਬੜੇ ਨਾ ਕਰਾ ਚੈਨਲ ਤੇ ਕੋਈ ਯਾਰ ਤੂੰ ਜਾਣ ਕੇ ਨਹੀਂ ਕਰਦਾ, ਤੈਨੂੰ ਸਭ ਪਤਾ ਵੀ ਲੋਕ ਹੁਣ ਤੈਨੂੰ ਇਸ ਚੀਜ਼ ਦਾ ਪਤਾ ਹੈ, ਠੀਕ ਆ ਨਾ ਗੱਲ।
ਅੱਛਾ ਕੀਤਾ, ਚੈੱਕ ਕਰੋ, ਚੈੱਕ ਕਰੋ, ਬਾਪੂ ਨੂੰ ਟਾਰਗੇਟ ਕੀਤਾ। ਹੂੰ
ਤੂੰ ਟਾਰਗੇਟ ਹੀ ਹੋਏ ਜੇ ਬੰਦਾ ਮੈਨੂੰ ਨਾ ਕਰ, ਉਹਨੂੰ ਕਰ।
ਉਹ ਵੀਰੇ ਬਾਪੂ ਨੂੰ ਟਾਰਗੇਟ ਕਰਨਾ ਹੁੰਦਾ ਨਾ, ਮੈਂ ਤੁਹਾਡਾ ਤੇ ਟਾਈਗਰ ਤੇ ਨਾ ਸੁੱਟਦਾ। ਟਾਈਗਰ ਤੋਂ ਮੈਂ ਤੁਹਾਨੂੰ ਹੋਰ ਕਹਿਣਾ, ਇੱਕ ਬੜੀ ਵੱਡੀ ਗੱਲ ਕਹਿ ਦਿੰਦਾ, ਬਾਪੂ ਬਹੁਤ ਭੋਲਾ ਬੰਦਾ, ਬਚਾ ਲਓ।
ਮੈਂ ਤਾਂ
ਤੁਸੀਂ ਟਾਈਗਰ ਨੂੰ ਜਾਣਦੇ ਹੀ ਨਹੀਂ ਕੀ ਚੀਜ਼ ਹੈ ਇਹ।
ਚੱਲ ਉਹਦਾ ਕਰ ਵੱਖਰੀ ਗੱਲ ਆ ਆਪਣੀ ਜੀ।
ਕਿੰਨੀ ਵੱਡੀ ਗੱਲ ਕਹਿਣ ਲੱਗਾ ਤੁਹਾਨੂੰ। ਮੇਰੀ ਮਾਂ ਨੂੰ ਪੁੱਛ ਲਿਓ ਘਰੇ, ਮੇਰੀ ਮਾਂ ਬਿਮਾਰ ਰਹਿੰਦੀ ਹੈ, ਸਾਡੇ ਕੋਲ ਘਰੇ ਰਿਹਾ, ਆ ਕੇ ਪੁੱਛ ਲਿਓ, ਤੁਹਾਨੂੰ ਪਤਾ ਲੱਗ ਜਾਏਗਾ ਅਸੀਂ ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ। ਬਚ ਲਓ ਜਿੰਨਾ ਬਚ ਸਕਦੇ ਹੋ।
ਮੈਂ ਤੈਨੂੰ ਇੱਕ ਹੁਣ ਗੱਲ ਦੱਸਦਾ ਵੀਰ ਮੇਰੇ, ਦੋ ਗੱਲਾਂ ਤੈਨੂੰ ਮੈਂ
ਮੈਂ ਕੀ ਬਾਪੂ ਨੂੰ ਟਾਰਗੇਟ ਕਰਨਾ ਯਾਰ, ਉਹ ਸਾਡੇ ਜਿੱਦਾਂ ਮੇਰੇ ਫਾਦਰ ਨੇ ਉੱਦਾਂ ਹੀ ਉਹ ਨੇ।
ਇੱਕ ਤੋਂ ਮੈਂ ਗੱਲ ਹੋਰ ਦੱਸਦਾ।
ਹੂੰ
ਮੇਰਾ ਨਾਮ ਹੁਣ ਜਦ ਹੁਣ ਨਾ ਇਹ ਦੱਸੀ ਭੰਨ ਦਾ ਮੇਰਾ ਚੈਨਲ ਤੇ ਪਰਚਾ ਕਰਾ ਦੀ, ਪਰ ਮੈਂ ਤੈਨੂੰ ਇੱਕ ਸਫਾਈ ਜ਼ਰੂਰ ਦੇਣੀ ਸੀ, ਹੋਰ ਮੈਂ ਕੋਈ ਨਹੀਂ ਦੇਣੀ ਵੀ ਮੈਨੂੰ ਇਸ ਤੋਂ ਉਹਦਾ ਗੀਤ ਆਉਣ ਤੋਂ ਪਹਿਲਾਂ ਮੈਨੂੰ ਕੱਖ ਨਹੀਂ ਸੀ ਪਤਾ ਵੀ ਮੈਂ ਨਾ ਉਹਨੂੰ ਮੈਂ ਜਾਣਦਾ ਵੀ ਕੌਣ ਹੈ ਕੌਣ ਨਹੀਂ।
ਜੇ ਵੀਰੇ ਤੇਰਾ ਫੋਨ ਆਇਆ ਨਾ, ਇੱਥੇ ਹੀ ਇਹ ਟੌਪਿਕ ਬੰਦ ਕਰਾਂਗਾ ਮੈਂ ਵੀ, ਇਦੋਂ ਬਾਅਦ ਇਹ ਟੌਪਿਕ ਸ਼ੁਰੂ ਨਹੀਂ ਹੋਏਗਾ।
ਇੱਕ ਮਿੰਟ ਇਹ ਠੀਕ ਆ ਤੇਰਾ ਉਹਦਾ ਆਵੇ ਮੈਨੂੰ।
ਜੇ ਜੇ ਤੈਂ ਵੱਡਾ ਦਿਲ ਕਰਕੇ ਫੋਨ ਕੀਤਾ ਨਾ, ਇੱਥੇ ਹੀ ਇਹ ਟੌਪਿਕ ਬੰਦ ਹੋਊਗਾ ਹੁਣੇ ਹੀ।
ਦੂਜੀ ਗੱਲ ਦੂਜੀ ਗੱਲ ਤੈਨੂੰ ਮੈਂ ਹੋਰ ਗੱਲ ਦੱਸ ਦਿੰਦਾ, ਜਿਵੇਂ ਤੂੰ ਕਹਿਣਾ ਆਪਾਂ ਤੁਸੀਂ ਸੋਚਦੇ ਹੋਵੋਗੇ ਬਦਮਾਸ਼ ਇਹ ਉਹ, ਅੱਜ ਤੱਕ ਮੈਂ ਤੈਨੂੰ ਗੱਲ ਦੱਸਦਾ, ਕਿਸੇ ਦਾ ਵੀ ਕੋਈ ਕਿਸੇ ਦਾ ਰੁਪਈਆ ਖਾਧਾ ਹੋਵੇ, ਸਹੂਲਤ ਲੈ ਲਈ ਜਾਂ ਕਿਸੇ ਦਾ ਕੋਈ ਗਲਤ ਗੱਲ ਕੀਤੀ, ਉਹਦਾ ਜਿਹੜਾ ਮੁੱਦੇ ਠਾ ਲਏ ਗੱਲ ਐ ਵੀ ਚੱਲ ਯਾਰ ਕੋਈ ਸੇਵਾ ਪਰਮਾਤਮਾ ਨੇ ਮੱਥੇ ਲਾਈ ਅਸੀਂ ਕਰ ਲਈ ਹੈ ਨਾ, ਉਹਦੇ ਨਾਲ ਬੈਠ ਕੇ ਕਰਾਉਣਾ ਉਹਦੇ ਨਾਲ ਵੀ ਕਰਾ ਦਿੰਦੇ।
ਹੂੰ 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 ਹੂੰ
ਵੀਰ ਮੇਰਾ ਐਵੇਂ ਨਾ ਯਾਰ, ਮੈਂ ਪਹਿਲੀ ਮਨ ਦੁਖੀ ਰਹਿਣਾ ਵੀ ਲੋਕ ਯਾਰ ਹਰ ਇੱਕ ਮੇਰਾ ਕਿਉਂ ਖਿਲਾਫ ਕਰਦਾ, ਮੈਂ ਕੋਈ ਕਦਾ ਮਾੜਾ ਕੀਤਾ। ਮੈਨੂੰ ਮੈਨੂੰ ਗੁਰੂ ਮਹਾਰਾਜ ਦੀ ਸਹੁੰ, ਜੇ ਤੋਂ ਪਹਿਲਾਂ ਮੈਂ ਪਿੱਛੇ ਨੂੰ ਜਾਣਦਾ ਨਹੀਂ ਹੋਵਾਂ, ਜਦੋਂ ਉੱਥੇ ਆਪਣਾ ਜਦੋਂ ਅਸੀਂ ਮੈਨੂੰ ਬਾਪੂ ਨੇ ਫੋਨ ਮਾਰਤਾ ਵੀ ਐਂ ਕਰਕੇ ਕੱਲ੍ਹ ਨੂੰ ਛੂਟ ਆ ਜੀ, ਮੈਂ ਵਗ ਗਿਆ। ਠੀਕ ਹੈ ਨਾ ਗੱਲ?
ਚਲੋ।
ਹੋਰ ਹੋਰ ਇਸ ਤੋਂ ਪਹਿਲਾਂ ਠੀਕ ਆ, ਐਵੇਂ ਨਾਂ ਲਈ ਜਾਵੇ ਚੈਨਲਾਂ ਤੇ ਹੋਰ ਕਰੀਆਂ, ਮੈਂ ਮੇਰੇ ਨਾਲ ਉਹਦਾ ਹਰ ਇੱਕ ਬੰਦਾ ਭਾਵੇਂ ਨਹੀਂ ਪਤਾ ਸੂਈ ਕੁੱਤੀ ਵਾਂਗੂ ਪਈ ਜਾਂਦਾ ਬਿਨਾਂ ਗੱਲ ਤੋਂ।
ਹੂੰ
ਤੇਰਾ ਮਸਲਾ ਉਹਦੇ ਨਾਲ ਤੂੰ ਜਿਵੇਂ ਮਰਜ਼ੀ ਨਿਬੇੜ ਹਨਾ, ਜਿਵੇਂ ਮਰਜ਼ੀ ਕੋਈ ਤੇਰਾ ਬਹਿ ਕੇ ਗੱਲ ਕਰਨ ਲਈ ਉਹ ਕਰਾ ਵੀ ਦੇਵਾਂਗੇ, ਨਹੀਂ ਅਸੀਂ ਮਸਲੇ 'ਚ ਨਹੀਂ ਆਉਂਦੇ, ਸਾਨੂੰ ਕੀ ਲੋੜ ਆ ਯਾਰ।
ਉਹ ਬਾਈ ਤੁਸੀਂ ਗੱਲ ਸਮਝਦੇ ਨਹੀਂ, ਮੈਨੂੰ ਇੰਨੇ ਹੀ ਫੋਨ ਕਰ ਲੈਂਦਾ ਵੀਰ ਹੋਣੀ, ਮੈਂ ਉੱਧਰ ਗਾਣਾ ਕਰਨ ਲੱਗਾ, ਮੈਂ ਕਹਿਣਾ ਯਾਰ ਦੇ ਕਾਗਜ਼ ਲੈ ਜਾ ਯਾਰ।
ਯਾਰ ਮੈਨੂੰ ਵੀ ਯਾਰ ਮੇਰੇ ਇੱਕ ਮਿੰਟ ਇੱਕ ਮਿੰਟ ਤੈਨੂੰ ਵੈਸੇ ਉਹ ਹੀ ਜਾਣਦੇ ਹੋਵਾਂਗੇ, ਠੀਕ ਹੈ ਨਾ ਗੱਲ, ਵੀ ਤੇਰਾ ਕੰਮ ਚੰਗਾ ਉਹ ਵੱਖਰੀ ਗੱਲ ਆ।
ਹਾਂਜੀ,
ਹੁਣ ਮੈਨੂੰ ਸੁਪਨਾ ਆਉਂਦਾ ਵੀ ਤੇਰੇ ਨਾਲ ਕੌਣ ਕੀ ਕਾਗਜ਼ ਆ, ਹੁਣ ਇਹ ਤਾਂ ਨੀ ਮੈਨੂੰ ਗੱਲ ਦਾ ਪਤਾ ਲੱਗਦਾ।
ਪਰ ਤੁਸੀਂ ਅਵੇਅਰ ਤਾਂ ਰਹੋ ਨਾ, ਕੋਈ ਬੰਦਾ ਆਇਆ ਤੁਹਾਡੇ ਨਾਲ ਗਾਣਾ ਕਰ ਰਿਹਾ ਭਾਨੇ ਵੀਰ, ਤੁਸੀਂ ਅਵੇਅਰ ਤਾਂ ਰਹੋ, ਦਾ ਪਿਛੋਕੜ ਦਾ ਦੇਖੋ ਕੀ ਹੈ।
ਅਵੇਅਰ ਮੈਨੂੰ ਅਵੇਅਰ ਹੁਣ ਫਰਜ਼ ਕਰ, ਅਵੇਅਰ ਵਾਲੀ ਗੱਲ ਨਹੀਂ ਵੀਰ ਮੇਰੇ, ਨਾ ਅਵੇਅਰ ਵਾਲੀ ਗੱਲ, ਅਵੇਅਰ ਤਾਂ ਤਾਂ ਹੋਈ ਹੁਣ ਅਵੇਅਰ ਸਾਡਾ ਕਿਹੜਾ ਬਿਜ਼ਨਸ ਹੈਗਾ, ਸਾਨੂੰ ਕਿਹੜਾ ਪਤਾ ਨਾ ਇਸ ਚੀਜ਼ ਬਾਰੇ। ਅਵੇਅਰ ਤਾਂ ਤਾਂ ਨਹੀਂ, ਹੁਣ ਸਾਨੂੰ ਕੱਖ ਨਹੀਂ ਪਤਾ ਹੈਗਾ, ਬਟ ਹੁਣ ਵੀਡੀਓ ਦੇਖੀ ਬੰਦਾ ਹੁਣ ਪਤਾ ਲੱਗ ਗਿਆ।
ਹੂੰ ਚਲੋ ਕੋਈ ਨਹੀਂ, ਆਪਾਂ ਕਰਦੇ ਹਾਂ ਇਹਨੂੰ ਖਤਮ ਕਰਦੇ ਹਾਂ ਕੋਈ।
ਹੁਣ ਤੈਨੂੰ ਕੁਛ ਪਤਾ ਸਾਡੇ ਬਾਰੇ? ਇੱਕ ਮਿੰਟ ਵੀ ਤੈਨੂੰ ਕੋਈ ਕੋਈ ਆਪਣਾ ਸਾਡੇ ਘਰੇ ਬੰਦਾ ਕੌਣ ਮੈਂ ਤਾਂ ਇਹ ਕਿਸੇ ਨੂੰ ਸੁਪਨਾ ਆਉਂਦਾ, ਇਹ ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ ਇਸ ਚੀਜ਼ ਦਾ ਤਾਂ।
ਹੂੰ ਨਹੀਂ ਠੀਕ ਹੈ,
ਹਾਂ ਐਵੇਂ ਨਾ ਵੀਰ ਬਣ ਕੇ ਹੁਣ ਜੇ ਮੈਂ ਤੈਨੂੰ ਤੇਰੀ ਸਹੁੰ ਐਵੇਂ ਨਾ, ਹੁਣ ਮੈਂ ਤੈਨੂੰ ਇੱਕ ਗੱਲ ਦੱਸਣੀ ਸੀ ਕਿ ਮੈਂ ਤੋਂ ਪਹਿਲਾਂ ਉਹਨੂੰ ਜਾਣਦਾ ਨਹੀਂ, ਹੁਣ ਐਵੇਂ ਕਿਸੇ ਚੈਨਲ ਤੇ ਬੈਠ ਕੇ ਕਰੀ ਜਾਵੇ ਭਾਨੇ ਦਾ ਫੋਨ ਆਇਆ ਸੀ, ਇਹ ਆਇਆ ਸੀ, ਫਿਰ ਵੀਰ ਮੇਰਾ ਚੰਗੀ ਗੱਲ ਨਹੀਂ। ਮੈਂ ਕਰਿਆ ਕੀਤਾ ਤੈਨੂੰ ਭਰਾਵਾਂ ਤੌਰ ਤੇ ਫੋਨ ਕੀਤਾ, ਠੀਕ ਹੈ ਨਾ ਗੱਲ?
ਨਹੀਂ ਠੀਕ ਹੈ, ਠੀਕ ਹੈ, ਬਿਲਕੁਲ ਠੀਕ।
ਹਾਂ
ਜੇ ਤੁਸੀਂ ਭਰਾਵਾਂ ਤੌਰ ਤੇ ਕੀਤਾ, ਆਪਾਂ ਭਰਾਵਾਂ ਤੌਰ ਤੇ ਹੀ ਗੱਲ ਕਰਾਂਗੇ, ਆਪਾਂ ਗਲਤ ਨਹੀਂ ਕੋਈ ਗਲਤ ਸਾਡੇ ਕੋਲੋਂ।
ਹਾਂ
ਤੁਹਾਡਾ ਆਪਣਾ ਤਰੀਕ ਤੇ ਟਾਈਮ ਨੋਟ ਕਰ ਲਓ, ਇਸ ਤੋਂ ਬਾਅਦ ਜੇ ਕੋਈ ਗਲਤ ਗੱਲ ਬੋਲਾਂਗੇ, ਜੇ ਤੁਸੀਂ ਰਿਸਪੈਕਟ ਦਿੱਤੀ ਹੈ ਤੁਹਾਨੂੰ ਪੂਰੀ ਮਿਲੇਗੀ ਵਾਪਸ।
ਹਾਂ ਮੈਂ ਤਾਂ ਐਂ ਤੂੰ ਕਰੀ ਨਾ ਵੀ ਮਾੜਾ ਇੱਕ ਵਾਰੀ ਤੂੰ ਮੈਨੂੰ ਘਰੇ ਆ ਜਾ, ਮੇਰੇ ਜਦੋਂ ਮਰਜ਼ੀ ਘਰੇ ਆ ਜਾਣਾ, ਮੈਂ ਤੇਰੇ ਕੋਲ ਕੰਮ ਹੋਊ ਤੇਰੀ ਦੁਕਾਨ ਤੇ ਛੱਡ ਕੇ ਆਵਾਂਗੇ।
ਕੋਈ ਗੱਲ ਨਹੀਂ ਵੀਰੇ, ਜਦੋਂ ਉੱਧਰ ਦਾ ਕੋਈ ਪ੍ਰੋਗਰਾਮ ਹੋਇਆ ਤੁਹਾਡੇ ਕੋਲ ਜ਼ਰੂਰ ਚਾਹ ਪੀ ਕੇ ਜਾਵਾਂਗੇ।
ਐਵੇਂ ਯਾਰ ਹੈ।
ਦਰਅਸਲ ਇਸ ਤੋਂ ਪਹਿਲਾਂ ਪ੍ਰਿੰਕਲ ਲੁਧਿਆਣਾ ਨੇ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੂੰ ਵੀ ਫੋਨ ਕੀਤਾ ਸੀ, ਜਿਸ 'ਚ ਬਲਕੌਰ ਸਿੰਘ ਨੇ ਕਿਹਾ ਸੀ ਕਿ ਉਹ ਟਾਈਗਰ ਨਾਲ ਪ੍ਰਿੰਕਲ ਦੇ ਕਿਸੇ ਵੀ ਬੌਂਡ ਤੋਂ ਪੂਰੀ ਤਰ੍ਹਾਂ ਅਣਜਾਣ ਨੇ। ਤੁਸੀਂ ਵੀ ਸੁਣੋ ਪ੍ਰਿੰਕਲ ਲੁਧਿਆਣਾ ਤੇ ਮੂਸੇਵਾਲਾ ਦੇ ਪਿਤਾ ਵਿਚਾਲੇ ਫੋਨ ਤੇ ਹੋਈ ਇਹ ਪੂਰੀ ਗੱਲਬਾਤ।
ਅੰਕਲ ਬਲਕੌਰ ਅੰਕਲ ਬੋਲ ਰਹੇ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ ਅੰਕਲ, ਮੈਂ ਪ੍ਰਿੰਕਲ ਬੋਲਦਾ ਲੁਧਿਆਣੇ ਤੋਂ।
ਜੀ।
ਠੀਕ ਹੋ? ਸਿਹਤ ਠੀਕ ਹੈ ਤੁਹਾਡੀ?
ਬਸ ਬਹੁਤ ਆ ਚੱਲੇ ਮਸੇ ਚੱਲੀ ਜਾਂਦੇ ਬਸ।
ਅੱਛਾ ਅੰਕਲ, ਤੁਸੀਂ ਮੇਰੇ ਫਾਦਰ ਵਾਂਗੂ, ਤੁਹਾਨੂੰ ਯਾਦ ਹੋਊਗਾ ਆਪਾਂ ਸ਼ੋਅ ਕਰਾਇਆ ਸੀ ਸਿੱਧੂ ਵੀਰ ਹੋਰਾਂ ਦਾ ਉਦੋਂ ਦੋ ਹਜ਼ਾਰ ਵੀਹ ਚ ਲੁਧਿਆਣੇ।
ਹਾਂਜੀ ਹਾਂਜੀ।
ਯਾਦ? ਅੱਛਾ ਅੰਕਲ, ਇੱਕ ਬੇਨਤੀ ਕਰਨੀ ਸੀ, ਜਿਹੜਾ ਮੁੰਡਾ ਟਾਈਗਰ ਹੈ ਜਿਹਨੇ ਤੁਹਾਡੇ ਨਾਲ ਕੱਲ੍ਹ ਗਾਣਾ ਰਿਲੀਜ਼ ਕੀਤਾ ਟਾਈਗਰ ਹਲਵਾਰਾ,
ਹਾਂ।
ਇਹ ਨਾ ਅੰਕਲ ਮੇਰੇ ਕੋਲ ਚਾਰ ਸਾਲਾਂ ਲਈ ਬੌਂਡ ਸੀਗਾ, ਪੈਸੇ ਪੂਸੇ ਵੀ ਇਹਨੇ ਲਏ ਹੋਏ ਸੀ ਆਪਣੇ ਤੋਂ। ਮੇਰੇ ਕੋਲ ਘਰੇ ਰਹਿੰਦਾ ਰਿਹਾ ਇਹ ਛੇ ਮਹੀਨੇ।
ਅੱਛਾ।
ਮੈਂ ਕਿਹਾ ਤੁਹਾਨੂੰ ਇਹਨੇ ਦੱਸਿਆ ਨਹੀਂ ਹੋਣਾ, ਸਾਰੇ ਕਾਗਜ਼ ਪੱਤਰ ਇਹਦੇ ਮੇਰੇ ਕੋਲ ਪਏ ਨੇ।
ਅੱਛਾ।
ਤੇ ਮਤਲਬ ਮੈਂ ਇਹ ਨਹੀਂ ਬਈ ਮੈਂ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਕਰਦਾ, ਤੁਸੀਂ ਮੇਰੇ ਫਾਦਰ ਵਾਂਗੂ ਹੋ, ਮੈਂ ਬਹੁਤ ਰਿਸਪੈਕਟ ਕਰਦਾ ਤੁਹਾਡੀ। ਜੇ ਮੈਨੂੰ ਮਾੜਾ ਜਿਹਾ ਪੁੱਛ ਵੀ ਲੈਂਦਾ ਨਾ ਅੰਕਲ, ਮੈਂ ਕਾਗਜ਼ ਹੀ ਮੋੜ ਦੇਣੇ ਸੀ ਇਹਦੇ, ਮੈਂ ਕਾਗਜ਼ ਰੱਖਣੇ ਨਹੀਂ ਸੀਗੇ।
ਹਾਂ।
ਸਾਡਾ ਦਿਲ ਬਹੁਤ ਵੱਡਾ।
ਓਕੇ।
ਜੇ ਜਿੱਦਾਂ ਮੰਨ ਲਓ ਤੁਹਾਡੇ ਲਈ ਸਿੱਧੂ ਸੀ, ਉੱਦਾਂ ਹੀ ਅਸੀਂ ਹਾਂ। ਤੁਸੀਂ ਵੈਸੇ ਹੀ ਸਾਨੂੰ ਕੋਈ ਕਹਿ ਦਿੰਦੇ ਵੀ ਬੇਟਾ ਇੱਦਾਂ, ਇਹ ਥੋੜ੍ਹਾ ਜਿਹਾ ਨਾ ਇਹਨੂੰ ਇਹ ਗੱਲ।
ਹੁਣ ਆਪਾਂ ਬੇਟਾ ਕੋਈ ਕਿਸੇ ਗੱਲ ਦਾ ਪਤਾ ਹੋਊਗਾ ਆਪਾਂ ਤਾਂ ਫੇਰ ਹੀ, ਆਪਾਂ ਤਾਂ ਨਾਲੇ ਇੰਨੀ ਕੰਜਰਖਾਨੇ ਚ ਪੈਣਾ ਹੀ ਨਹੀਂ ਆਪਾਂ ਤਾਂ ਜਿਹੜੀ ਗੱਲ।
ਹਾਂਜੀ ਅੰਕਲ। ਨਹੀਂ ਨਹੀਂ ਮੈਂ ਨਹੀਂ ਨਹੀਂ ਤੁਸੀਂ ਸਾਡੇ ਬਜ਼ੁਰਗ ਹੋ, ਮੈਂ ਦੱਸੋ ਤੁਹਾਡੀ ਬਹੁਤ ਇੱਜ਼ਤ ਕਰਦਾ। ਮੈਂ ਤੁਹਾਨੂੰ ਦੱਸਣਾ ਸੀ, ਮੈਂ ਕਿਹਾ ਅੰਕਲ ਨੂੰ ਦੱਸਾਂ, ਮੇਰੀ ਤਾਂ ਤੁਹਾਡੇ ਨਾਲ ਪਹਿਲੇ ਵੀ ਚਲੋ ਅਸੀਂ ਤਾਂ ਉਦੋਂ ਆਏ ਵੀ ਸੀਗੇ ਸਾਰੇ ਹੈ ਨਾ, ਵੀ ਅਸੀਂ ਤਾਂ ਤੁਹਾਡੀ ਬਹੁਤ ਇੱਜ਼ਤ ਕਰਦੇ ਹਾਂ।
ਹਾਂ।
ਕਦੀ ਤੁਸੀਂ ਆਵਾਜ਼ ਵੀ ਮਾਰੋਗੇ, ਸਾਰਾ ਲੁਧਿਆਣਾ ਤੁਹਾਡੇ ਨਾਲ ਖੜ੍ਹਾ ਕਰ ਦਾਂਗੇ।
ਜੀ ਜੀ ਕੋਈ ਗੱਲ
ਬਸ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਸੀ ਵੀ ਆਹ ਮੁੰਡੇ ਨੇ ਆਹ ਗਲਤ ਹਰਕਤ ਕੀਤੀ ਹੈ ਜੀ।
ਠੀਕ ਹੈ, ਤਾਂ ਹੁਣ ਉਹਨੂੰ ਉਹਦੀ ਮਾੜੀ ਗੱਲ ਆਈ, ਉਹਨੂੰ ਦੱਸਣਾ ਚਾਹੀਦਾ ਹਨਾ, ਜਾਂ ਮੈਂ ਕਿੱਥੇ ਜਾ ਕੇ ਆਪਾਂ ਤਾਂ ਉਹਨੂੰ ਪੁੱਛਿਆ ਨੀ, ਚਲੋ ਉਹਦਾ ਗਾਣਾ ਮੈਨੂੰ ਠੀਕ ਲੱਗਿਆ, ਮੈਂ ਚਲੋ ਚੱਲ ਜਾ ਕੇ।
ਹਾਂਜੀ। ਨਹੀਂ ਨਹੀਂ ਕੋਈ ਗੱਲ ਨਹੀਂ ਅੰਕਲ, ਮੈਨੂੰ ਮੈਂ ਤਾਂ ਗਾਣੇ ਵੀ ਇੱਕ ਦੋ ਕਰਾਏ ਸੀ ਉਦੋਂ ਇਹਨੇ ਥੋੜ੍ਹੀ ਜਿਹੀ, ਮਤਲਬ ਤੁਸੀਂ ਵੀ ਅਵੇਅਰ ਰਹਿਣਾ, ਮੈਂ ਕਿਸੇ ਬਾਰੇ ਗਲਤ ਨਹੀਂ ਬੋਲਦਾ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਪਰ ਮੈਂ ਤੁਹਾਨੂੰ ਕ WhatsApp ਦੇ ਉੱਤੇ ਪੇਪਰ ਵੀ ਸੈਂਡ ਕਰਦਾ, ਬਾਕੀ ਮੈਂ ਤੁਹਾਨੂੰ ਮਿਲ ਕੇ ਜਾਊਂਗਾ।
ਹਾਂ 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 ਹਾਂ।
ਬਸ ਬਾਕੀ ਮੈਨੂੰ ਕੋਈ ਗੁੱਸਾ ਨਹੀਂ ਹੈ, ਮਾੜਾ ਜਿਹਾ ਪੁੱਛ ਲੈਂਦਾ ਆਪਾਂ ਨੂੰ ਕੀ ਸੀ, ਆਪਾਂ ਤਾਂ ਪੰਜਾਬੀ ਵੈਸੇ ਹੀ ਬੜੇ ਵੱਡੇ ਦਿਲ ਵਾਲੇ ਹਾਂ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਆਹ ਗੱਲ ਹੈ। ਮੈਂ ਬਾਕੀ ਪੇਪਰ ਭੇਜਦਾ ਅੰਕਲ ਤੁਹਾਨੂੰ WhatsApp 'ਤੇ।
ਕੋਈ ਨੀ ਕੋਈ।
ਠੀਕ ਆ।
ਦੱਸ ਦਈਏ ਕਿ ਟਾਈਗਰ ਹਲਵਾਰਾ ਨੇ ਪਿਛਲੇ ਦਿਨੀ ਮੂਸੇਵਾਲਾ ਦੇ ਉਨਾਹਠ ਗਿਆਰਾਂ ਰੈਕਰਡ ਚੈਨਲ ਤੇ ਦਾ ਲਾਸਟ ਵਿਸ਼ ਗੀਤ ਰਿਲੀਜ਼ ਕੀਤਾ ਸੀ, ਜਿਸ 'ਚ ਮੂਸੇਵਾਲਾ ਦੇ ਮਾਤਾ-ਪਿਤਾ ਸਣੇ ਭਾਨਾ ਸਿੱਧੂ ਵੀ ਨਜ਼ਰ ਆਇਆ ਸੀ। ਇਸ ਗੀਤ ਰਾਹੀਂ ਮੂਸੇਵਾਲਾ ਨੂੰ ਇਨਸਾਫ ਦਿਵਾਉਣ ਦੀ ਗੱਲ ਵੀ ਕੀਤੀ ਗਈ ਸੀ। ਹਾਲਾਂਕਿ ਹੁਣ ਪ੍ਰਿੰਕਲ ਲੁਧਿਆਣਾ ਨੇ ਇਹ ਗੀਤ ਗਾਉਣ ਵਾਲੇ ਟਾਈਗਰ ਹਲਵਾਰਾ ਤੇ ਕਾਨੂੰਨੀ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। Bureau report, Central Punjab T V.